ਜੀ, ਅੱਜ ਪਿੰਡ ਨਾਗੋਕੇ ਵਿੱਚ ਜਿਹੜੀ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਜੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਜੀ, ਬਹੁਤ ਵਧੀਆ ਜੀ, ਬੜੀ ਕਿਰਪਾ ਸਤਿਗੁਰ ਦੀ। ਸਾਰੇ ਅਲੱਗ-ਅਲੱਗ ਜਿਹੜੀ ਜਿੱਦਾਂ ਕਾਂਗਰਸ ਆ, ਆਮ ਪਾਰਟੀ, ਬੀਜੇਪੀ ਦਾ ਬੂਥ ਲੱਗਾ ਹੈ ਜੀ, ਆਜ਼ਾਦ ਉਮੀਦਵਾਰ ਪੰਥਕ ਵੱਲੋਂ ਖੜੇ ਆ ਤੇ ਬਹੁਤ ਵਧੀਆ ਮਾਹੌਲ ਹੈ ਜੀ।
ਕਿਸ ਤਰ੍ਹਾਂ ਦਾ ਪ੍ਰਬੰਧ, ਕਿਸ ਤਰ੍ਹਾਂ ਦੇ ਨੇ ਪ੍ਰਸ਼ਾਸਨ ਵੱਲੋਂ, ਕਿਸੇ ਤਰ੍ਹਾਂ ਕੋਈ ਧੱਕੇਸ਼ਾਹੀ?
ਨਾ ਜੀ ਨਾ, ਕੋਈ ਇਦਾਂ ਦਾ ਕੋਈ ਇਸ਼ੂ ਨਹੀਂ ਜੀ, ਬਹੁਤ ਵਧੀਆ ਹੈ, ਬੜੇ ਆਰਾਮ ਨਾਲ VOTING ਹੋ ਰਹੀ ਆ। ਕੋਈ ਪ੍ਰਸ਼ਾਸਨ ਦਾ ਬਹੁਤ ਵਧੀਆ ਉਹਨਾਂ ਦਾ ਸਹਿਯੋਗ ਆ ਤੇ ਬੜਾ ਸੋਹਣੀ VOTING ਹੋ ਰਹੀ ਆ ਜੀ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆ।
ਕੀ ਵੇਖਦੇ ਹੋ, ਕਿਹੜੀ ਪਾਰਟੀ ਇਸ ਵੇਲੇ ਜਿੱਤ ਪ੍ਰਾਪਤ ਕਰੇਗੀ?
ਇਸ ਵੇਲੇ ਮੇਰੀ ਪਾਰਟੀ ਜੀ ਬੀਜੇਪੀ ਜਿੱਤ ਕਰੂਗੀ, ਪੱਕਾ ਜੀ, ਪੱਕੀ ਉਮੀਦ ਹੈ ਵੀ ਬੀਜੇਪੀ ਇਥੋਂ ਜਿੱਤੂਗੀ।
ਤੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਕਿਸ ਤਰ੍ਹਾਂ ਦਾ ਸੋਚਦੇ ਕਿ ਇਸ ਵੇਲੇ ਬੂਥ ਨਹੀਂ ਲੱਗੇਗਾ?
ਉਹਨਾਂ ਦਾ ਭਾਜੀ ਇਦਾਂ ਜੇ ਵੀ ਐਰਕੀ ਤੇ ਉਹਨਾਂ ਦੀ ਬਿਲਕੁਲ ਸਫਾਈ ਕਰ ਦਿੱਤੀ ਆ ਜੀ ਇਹ ਪਿੰਡ ਨਾਗੋਕਿਆਂ ਦੇ ਵਿੱਚੋਂ, ਬਿਲਕੁਲ ਉਹਨਾਂ ਦੀ ਸਫਾਈ ਜੇ ਵੀ ਜਿਹੜਾ ਉਹਨਾਂ ਦੇ ਲੀਡਰ ਸੀ ਹਰਦੇਵ ਸਿੰਘ ਦੇਬਾ, ਉਹ ਪਿੰਡ ਦੇ ਵਿੱਚ ਕੋਈ ਵੀ ਚੰਗਾ ਕੰਮ ਨਹੀਂ ਹੈਗਾ ਜੀ। ਗਰੀਬਾਂ ਪਰਿਵਾਰਾਂ ਦੇ ਝੂਠੇ ਪਰਚੇ ਕਰਾਉਣੇ, ਬਹੁਤ ਉਹਦਾ ਪੁਰਾਣਾ, ਯਾਨੀ ਕਿ ਉਹਨੇ ਮੋਢੀ ਪੁੱਟ ਦਿੱਤਾ ਜੀ ਉਹਨੇ। ਹਾਂਜੀ, ਐ ਟਾਈਮ ਵੇਖ ਲਓ ਜਾ ਕੇ ਤੇ ਉਹ ਪੰਥਕ ਦੀ ਉਹ ਜਿਹੜੀ ਹੈਗੀ ਆ ਪਾਰਟੀ, ਉੱਧਰ ਜਾ ਕੇ ਬੈਠਾ ਜਾ ਕੇ।
ਉਹਨਾਂ ਦਾ ਕਹਿਣਾ ਵਾ ਕਿ ਇਹ ਜਿਹੜਾ ਉਹਨਾਂ ਨੇ ਅਕਾਲੀ ਦਲ ਦਾ ਤਾਂ ਕਰਕੇ ਨਹੀਂ ਬੂਥ ਲੱਗਾ ਕਿ ਉਹਨਾਂ ਨੇ ਇੱਕ ਸਾਂਝਾ ਉਮੀਦਵਾਰ ਖਿਲਾਰਿਆ ਆ।
ਨਹੀਂ, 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 ਇਹ ਗਲਤ ਫਹਿਮੀ ਜੀ ਹੈ। ਇਹ ਗਲਤ ਫਹਿਮੀ ਸ਼ਾਇਦ ਮੇਰੇ ਪਿੰਡ ਵਾਸੀਆਂ ਨੂੰ ਵੀ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ 5-6 ਮਹੀਨੇ ਪਹਿਲਾਂ ਉਹ ਕੀ ਨਾਮ ਜੀ ਉਹਦਾ, ਉਹਦਾ ਖੜਾ ਜਿੱਧਰੋਂ ਕਾਲਾ ਜਿਹਨੂੰ ਕਹਿੰਦੇ?
ਦਲਬੀਰ ਸਿੰਘ।
ਹਾਂ, ਦਲਬੀਰ ਸਿੰਘ। ਦਲਬੀਰ ਸਿੰਘ ਜਿਹੜਾ ਪੰਥਕ ਵੱਲੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਜੀ ਟਾਰਚ, ਉਹ ਅੱਜ ਤੋਂ 5-6 ਮਹੀਨੇ ਪਹਿਲਾਂ ਅਕਾਲੀ ਦਲ ਵੱਲੋਂ ਉਹਦੀ ਇਹਨਾਂ ਨੇ ਪੂਰਾ ਧੜੇਬਾਜ਼ੀ ਕਰ ਲਈ ਵੀ ਆਪਾਂ ਐਰਕੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਆਪਾਂ ਜਿਤਾਉਣਾ, ਇਹਨਾਂ ਨੂੰ ਖਿਲਾਰਨਾ ਹੈਗਾ। ਪਰ ਜਦੋਂ ਹੁਣ ਪਿੰਡ ਵਾਸੀਆਂ ਵੱਲੋਂ ਵੀ, ਬਾਕੀ ਮਾਨ ਸਰਕਾਰ ਵੱਲੋਂ ਵੀ ਜਿਹੜਾ ਆਇਆ ਵੀ ਐਰਕੀ ਇਹਨਾਂ ਦੀ ਕੋਈ ਮਿਸਟੇਕ ਹੋਈ, ਜਿਹਦੇ ਕਰਕੇ ਇਹਨਾਂ ਦੀਆਂ ਫਾਈਲਾਂ ਕੁਝ ਕਲੋਜ਼ ਹੋ ਗਈਆਂ। ਤੇ ਬਾਕੀ ਚਲੋ ਜੇ ਉਹਨਾਂ ਨੇ ਕੋਈ ਗਲਤ ਕੰਮ ਕੀਤਾ, ਚਲੋ ਉਹ ਤੇ ਕਾਨੂੰਨੀ ਤੌਰ ਤੇ ਹੋ ਗਿਆ ਨਾ ਜੀ, ਤੇ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਇਹ ਇਹਨਾਂ ਨੇ ਜਿਹੜਾ ਹੁਣ ਇਹ ਇੱਕ ਡਰਾਮਾ ਜਿਹਾ ਕਰਦੇ ਆ ਵੀ ਅਕਾਲੀ ਦਲ ਦਾ ਬਿਲਕੁਲ ਸਫਾਈ ਸਾਫ਼ ਹੋ ਗਿਆ ਜੀ ਅਕਾਲੀ ਦਲ ਦਾ ਇੱਥੋਂ। ਉਹ ਇਹ ਕਰਕੇ ਹੋਇਆ ਜੀ ਕਿ ਇਹਨਾਂ ਦੀ ਮਾੜੇ ਲੀਡਰਾਂ ਦੇ ਕਰਕੇ, ਮਾੜੇ ਲੀਡਰਾਂ ਦੇ ਕਰਕੇ। ਹਾਂਜੀ। ਤੇ ਬਾਕੀ ਇਹ ਤੇ ਇਹੀ ਆ ਵੀ
ਕੀ ਦੇਖਦੇ ਨੇ ਫਿਰ ਵੀ ਜਿਹੜੀ ਪਾਰਟੀ ਨੂੰ ਇਸ ਵਕਤ ਜਿਹਨਾਂ ਸਪੋਰਟ ਕਰ ਰਹੀ, ਕੋਈ ਪਾਰਟੀ ਜਿੱਤ ਰਹੀ ਹੈ ਇਸ ਵਕਤ, ਉਹਨਾਂ ਦਾ ਹੋਊਗਾ ਕੈਂਡੀਡੇਟ ਉਮੀਦਵਾਰ?
ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਹੈ?
ਤੇ ਬੀਜੇਪੀ ਦਾ ਜਿਹੜਾ ਮੁਕਾਬਲਾ ਜੀ, ਉਹ ਤਾਂ ਹੁਣ ਪਿੰਡ ਵਾਸੀਆਂ ਨੂੰ ਪਤਾ ਹੀ ਹੈ ਜੀ, ਥੱਕ ਗਏ।
ਫਿਰ ਵੀ ਤੁਹਾਡੇ ਮੂੰਹੋਂ ਤੁਸੀਂ ਵੀ ਇਸ
ਨਹੀਂ, ਮੈਂ ਖੁਦ ਕਹਿੰਦਾ, ਮੈਂ ਇਸ ਟਾਈਮ ਵਿਜੇਤਾ ਖੁਦ ਹੋ ਰਿਹਾ। ਮੈਨੂੰ ਆਸ ਹੈ ਮੇਰੇ ਪਿੰਡ ਵਾਸੀਆਂ ਤੇ ਵੀ ਮੈਨੂੰ ਐਤਕੀਂ, ਹਾਂ, ਕਿਉਂਕਿ ਬਹੁਤ ਪਰੇਸ਼ਾਨ ਨੇ ਲੋਕ, ਸਾਰਿਆਂ ਨੂੰ ਵੋਟਾਂ ਪਾ ਪਾ ਵੇਖ ਲਈਆਂ ਜੀ।
ਜੇ ਤੁਸੀਂ ਜਿੱਤ ਜਾਂਦੇ ਤੇ ਪਿੰਡ ਵਾਸਤੇ ਕੀ ਕੀ?
ਬਿਲਕੁਲ ਜੀ, ਪਿੰਡ ਵਾਸਤੇ ਜੋ ਵੀ ਗ੍ਰਾਂਟਾਂ ਆਉਣਗੀਆਂ, ਜੋ ਵੀ ਪਿੰਡ ਦਾ ਵਿਕਾਸ ਹੋਊਗਾ, ਮੈਂ ਕਰੂੰਗਾ। ਮੈਂ ਖੁਦ ਫੌਜੀ ਆਦਮੀ ਆ। ਮੈਂ ਵੱਧ ਤੋਂ ਵੱਧ ਪਿੰਡ ਵਾਸੀਆਂ ਨੂੰ ਯਕੀਨ ਦਵਾਇਆ ਕਿ ਮੈਂ ਵੱਧ ਤੋਂ ਵੱਧ ਤੁਹਾਡੀ ਸੇਵਾ ਕਰਾਂਗਾ।
ਕਿਵੇਂ ਦਾ ਸਮਰਥਨ ਦਿੱਤਾ ਲੋਕਾਂ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਉਹਨਾਂ ਨੂੰ ਪਤਾ ਪਿੰਡ ਵਾਸੀਆਂ ਨੂੰ, ਕਿਉਂਕਿ ਮੈਨੂੰ 8-9 ਸਾਲ ਹੋ ਗਏ ਰਿਟਾਇਰਮੈਂਟ ਆਏ ਨੂੰ। ਹਮੇਸ਼ਾ ਹੀ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਆਏ ਆ। ਬਾਕੀ ਪਾਰਟੀ ਵੱਲੋਂ ਬਲਾਕ ਸੰਮਤੀ ਦਾ ਮੈਂਬਰ ਬਣਨਗੇ ਤੇ ਹੋਰ ਹੋਰ ਚੜ੍ਹਦੀ ਕਲਾ ਚ ਹੋਵਾਂਗੇ ਜੀ। ਜਿੱਦਾਂ ਘਪਲੇ ਘਪਲੇ ਹੋ ਰਹੇ ਆ, ਹਰ ਇੱਕ ਕੰਮ ਦੇ ਵਿੱਚ ਘਪਲੇ।
ਕਿਹੜੀ ਪਾਰਟੀ ਤੋਂ ਬਾਅਦ?
ਦੇਖੋ, ਹਰ ਕਿਸੇ ਕੋਈ ਦੱਸ ਨਹੀਂ ਦੇ ਨਹੀਂ ਰਿਹਾ ਕੁਝ ਵੀ। ਅਜੇ ਆਮ ਪਾਰਟੀ ਬਣੀ ਹੈ ਤੇ ਕੋਈ ਪਿੰਡ ਦਾ ਕਿਸੇ ਪਾਸੋਂ ਵੀ ਕੋਈ ਦੱਸੇ ਕੋਈ ਵਿਕਾਸ ਕੋਈ ਵੀ ਹੋਇਆ ਪਿੰਡ ਦਾ, ਕੋਈ ਵਿਕਾਸ ਨਹੀਂ ਹੈ, ਕੁਛ ਨਹੀਂ ਹੈ। ਹਾਂਜੀ, ਕੋਈ ਨਸ਼ੇ ਤੇ ਨਹੀਂ ਕੋਈ ਪਾਬੰਦੀ ਜੇ, ਕਿਸੇ ਕੰਮ ਤੇ ਨਹੀਂ ਜੇ, ਕੋਈ ਗਰੀਬ ਨੂੰ ਤਾਂ ਕੋਈ ਸਹਾਇਤਾ ਹੈਗੀ ਨਹੀਂ ਜੀ ਇੱਥੇ। ਹਾਂਜੀ, ਵੋਟਾਂ ਸਾਰੇ ਲਈ ਜਾਂਦੇ।
ਵੀ ਨਹੀਂ।
ਕਿਸ ਤਰ੍ਹਾਂ ਦੇਖਦੇ ਕਿ ਇਸ ਵਕਤ ਜਿਹੜਾ ਚੋਣ ਮੈਦਾਨ ਵਿੱਚ ਸਾਰੀਆਂ ਪਾਰਟੀਆਂ ਨੇ, ਜਿਸ ਤਰ੍ਹਾਂ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇੱਕ ਆਜ਼ਾਦ ਉਮੀਦਵਾਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਹੈਗਾ, ਇਹਦੇ ਬਾਰੇ ਕੀ ਕਹਿਣਾ?
ਅਸੀਂ ਤਾਂ ਆਪਣੇ ਆਮ ਆਦਮੀ ਵਾਲੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਜਿੱਦਾਂ ਕੰਮ ਕੀਤਾ, ਸਾਡਾ ਸਰਪੰਚ ਕੰਮ ਕਰ ਰਿਹਾ। ਦੂਸਰੀ ਪਾਰਟੀ ਬਾਰੇ ਆਪਾਂ ਜ਼ਿਆਦਾ ਕਹਿ ਨਹੀਂ ਸਕਦੇ ਜੀ ਕੋਈ। ਤੇ ਬਾਕੀ ਜਿਹੜੀ ਅਕਾਲੀ ਦੀ ਉਹਨਾਂ ਦੀ ਪੁਰਾਣੀ ਨੀਤੀ, ਅਕਾਲੀ ਦਲ ਦੀਆਂ ਪੁਰਾਣੀ ਨੀਤੀਆਂ ਕੁਝ ਤੇ ਹਾਂ, ਉਹਨਾਂ ਤਾਂ ਖਤਮ ਹੋ ਗਿਆ। ਬਾਕੀ ਜਿੱਦਾਂ ਸੁਖਬੀਰ ਬਾਦਲ ਨੇ ਜਿੱਦਾਂ ਸਹੁੰ ਖਾਧੀ, ਸਭ ਕੁਝ ਦੱਸਦਾ, ਗਲਤ ਪੁਰਾਣੇ ਕੰਮ ਕੀਤੇ ਇਹਨਾਂ ਨੇ, ਤਾਂ ਕਰਕੇ ਉਹਨਾਂ ਦਾ ਕੋਈ ਬਸ ਆ ਸਾਡਾ ਕਾਂਗਰਸ ਨਾਲ ਹੀ ਆਪਣਾ ਜੀ।
ਪਰ ਜਿਸ ਤਰ੍ਹਾਂ ਕਿ ਜਿਹੜਾ ਇਹ ਖਡੂਰ ਸਾਹਿਬ ਹਲਕਾ ਵੀ ਇੱਕ ਪੰਥਕ ਹਲਕਾ ਮੰਨਿਆ ਜਾਂਦਾ, ਉਹਦੇ ਮੁਤਾਬਕ ਲੱਗਦਾ ਨਹੀਂ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਨਹੀਂ ਲੱਗਾ ਤੇ ਕਿਤੇ ਇਸ ਜਗ੍ਹਾ ਦਾ ਵੀ ਉਹਨਾਂ ਨੂੰ ਨੁਕਸਾਨ?
ਇਹ ਕੋਈ ਨਹੀਂ ਲੱਗੇ, ਕੋਈ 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 ਲੱਗੇ ਆ, ਕੁਝ ਹੈਗੇ ਪੁਰਾਣੇ। ਆਪਣੇ ਪਿੰਡ ਦੀ? ਆਪਣੇ ਪਿੰਡ ਹੈ। ਹਾਂ, ਥੋੜਾ ਬਹੁਤ ਚੱਲਦਾ ਜੀ ਉਹਨਾਂ ਦਾ, ਪਰ ਆਪਣਾ ਆਮ ਆਦਮੀ ਦਾ ਹੀ ਹੈਗਾ ਜੀ ਉਹ।
ਪਰ ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਕਿ ਆਮ ਆਦਮੀ ਪਾਰਟੀ ਧੱਕਾ ਕੀਤਾ ਜਾਂਦਾ, ਤੁਹਾਡੇ ਵੱਲੋਂ ਵੀ ਇਹ, ਤੁਹਾਡੀ ਪਾਰਟੀ ਵੱਲੋਂ ਵੀ ਕੋਈ ਧੱਕਾ
ਉਹ ਜੀ ਕੋਈ ਨਹੀਂ, ਇਹ ਤੁਸੀਂ ਧੱਕਾ ਜੀ ਤੁਸੀਂ ਵੇਖ ਲਿਓ, ਵੇਖ ਸਕਦੇ ਕੀ ਧੱਕਾ ਹੁੰਦਾ ਕੋਈ ਹੁੰਦਾ, ਆਰਾਮ ਨਾਲ ਸਭ ਕੁਝ ਚੱਲਣ ਦਿਆ। ਸਾਡੇ ਅਸੀਂ ਆਪਣੇ ਪਿੰਡ ਦਾ ਕਹਿ ਸਕਦੇ ਜੀ, ਇੱਥੇ ਸਭ ਕੁਝ ਆਮ ਆਦਮੀ ਜਿਹੜਾ ਸਰਪੰਚ ਵਧੀਆ ਕੰਮ ਕਰ ਰਿਹਾ ਤੇ ਵਧੀਆ ਚੱਲ ਰਿਹਾ। ਤੁਸੀਂ ਬਾਕੀ ਸਾਹਮਣੇ ਵੇਖ ਸਕਦੇ, ਵੀਡੀਓ ਤੇ ਕੁਝ ਹੀ ਬਣਾਏ ਬੰਦਾ ਪਾ ਸਕਦਾ।
ਕਿਵੇਂ ਦਾ ਹੁੰਗਾਰਾ ਦੇ ਲੈ ਲਓ?
ਵਧੀਆ ਜੀ, ਵਧੀਆ ਚੱਲ ਰਿਹਾ ਆ। ਇਹ ਵੋਟਾਂ ਤੇ ਜਿੱਦਾਂ ਚੱਲਦਾ ਉਸ ਹਿਸਾਬ ਨਾਲ, ਜੇ ਸਰਪੰਚੀ ਦੀਆਂ ਵੋਟਾਂ ਦੀ ਹੋਰ ਹੁੰਦੀਆਂ, ਉੱਥੇ ਹੋਰ ਜ਼ੋਰ ਹੁੰਦਾ ਤੇ ਇਹ
ਲੱਗਦਾ ਕਿ ਤੁਹਾਡਾ ਕੈਂਡੀਡੇਟ ਜਿਹੜਾ ਵਾ ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੂ?
ਹਾਂਜੀ, ਸਾਡਾ ਸਰਪੰਚ ਵੀ ਹੈ ਜੀ, ਵਧੀਆ ਕੰਮ ਕਰ ਰਿਹਾ, ਨੌਜਵਾਨ ਹੈ ਜੀ, ਨੌਜਵਾਨ, ਸਭ ਤੋਂ ਘੱਟ ਬੰਦਾ ਹਾਂ, ਬਿਜਲੀ ਬੋਰਡ ਚ ਰਿਟਾਇਰ ਹੋਏ ਆਪਣੇ ਜਿਹੜੇ ਹੁਣ ਕੈਂਡੀਡੇਟ ਆ ਨਾ, ਇਹ ਪ੍ਰਧਾਨ ਰਹੇ ਸਾਬਕਾ ਬਿਜਲੀ ਬੋਰਡ ਚ ਵੀ, ਤੇ ਉੱਥੇ ਵਧੀਆ ਉਹਨਾਂ ਨੇ ਕੰਮ ਕੀਤਾ, ਵਧੀਆ ਪਾਲਿਸੀਆਂ, ਕਿਤੇ ਵੀ ਕਦੇ ਯੂਨੀਅਨ ਨਾਲ ਰਲ ਕੇ ਕੰਮ ਕਰਦੇ ਰਹੇ। ਜੇ ਕਿਤੇ ਤਰ੍ਹਾਂ ਦੀ ਮੰਗਾਂ ਮੁੰਗਾਂ ਬਣਾਉਂਦੀਆਂ ਜਾਂ ਕੋਈ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਤਾਂ ਉਹ ਅਗਾੜੀ ਅੱਗੇ ਆ ਕੇ, ਇਹ ਸ਼ੁਰੂ ਤੋਂ ਹੀ ਮਤਲਬ ਲੀਡਰ ਲੀਡਰ ਰਹੇ ਉਹ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਹੈ?
ਅਮਰਜੀਤ ਸਿੰਘ।
ਕਿਹੜੇ ਪਿੰਡ ਤੋਂ ਇਸ ਵਕਤ ਜਿਹੜਾ ਚੋਣ ਪ੍ਰਚਾਰ ਦਾ ਚੋਣ ਦਾ ਮੁੱਦਾ ਚੱਲ ਰਿਹਾ, ਕਿਹੜੇ ਪਿੰਡ ਦਾ ਹੈ?
ਇਹ ਨਾਗੋਕੇ ਪਿੰਡ ਦਾ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਜੇ ਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆ, ਲੇਕਿਨ ਇਸ ਵਕਤ ਚੋਣ ਜਿਹੜੀ ਆ ਇੱਥੇ ਚੱਲ ਰਹੀ ਆ, ਤੇ ਕਿਹੜੀ ਪਾਰਟੀ ਦੀ ਜਿੱਤ ਹੈ ਇਸ ਵਕਤ?
ਅਸੀਂ ਤੇ ਕਾਂਗਰਸ ਪਾਰਟੀ ਦੀ ਜਿੱਤ ਸਮਝਦੇ ਆ ਜੀ।
ਤੇ ਇਸ ਵਕਤ ਜਿਹੜਾ ਆਮ ਆਦਮੀ ਪਾਰਟੀ ਦੇ ਕੋਈ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋ ਰਿਹਾ ਜਾਂ ਕੋਈ ਹੋ ਰਿਹਾ?
ਕੋਈ ਧੱਕਾ ਨਹੀਂ ਹੋ ਰਿਹਾ। ਇਲੈਕਸ਼ਨ ਸਾਡੇ ਪਿੰਡ ਬੂਥ ਪੱਧਰੀ ਚੱਲ ਰਹੀ ਹੈ, ਪਰ ਕਾਂਗਰਸ ਪਾਰਟੀ ਜਿਹੜੀ ਆ ਇੱਥੋਂ ਵੋਟਾਂ ਵੱਧ ਤੋਂ ਵੱਧ ਲੈ ਕੇ ਜਿੱਤੂਗੀ।
ਪਰ ਸਾਰੇ ਕੈਂਡੀਡੇਟ ਖੜੇ ਹੋਏ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਬੂਥ ਵੀ ਜਿਹੜਾ ਤੇ ਨਹੀਂ ਲੱਗਾ ਹੋਇਆ, ਕੀ ਕਹਿਣਾ ਚਾਹੁੰਦੇ?
ਉਹਨਾਂ ਨੇ ਰਲ ਕੇ ਤਿੰਨਾਂ ਚੌਂ ਪਾਰਟੀਆਂ ਨੇ ਆਪਣਾ ਸਾਂਝਾ ਉਮੀਦਵਾਰ ਦਿੱਤਾ ਜੀ। ਐਤਕੀਂ ਪਹਿਲੀ ਵਾਰ ਨਾਗੋਕੇ ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਚੋਣ ਨਿਸ਼ਾਨ ਤੇ ਨਹੀਂ ਲੜ ਰਹੇ।
ਕੀ ਲੱਗਦਾ ਨਹੀਂ ਕਿ ਪੰਜਾਬ ਦੀ ਇੱਕ ਨਾਮਵਰ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਨਾ ਲੱਗਾ ਹੋਵੇ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਵੇ?
ਮਹਿਸੂਸ ਤੇ ਵੇਖੋ ਜੀ, ਇਹ ਤੁਸੀਂ ਸਵਾਲ ਉਹਨਾਂ ਨੂੰ ਪੁੱਛਦੇ ਹੋ ਜ਼ਿਆਦਾ ਚੰਗੇ ਸੀ।
ਪੁੱਛੋ ਕਿ ਤੁਸੀਂ ਆਪਣੇ ਕਿਉਂ ਨਹੀਂ ਲੜਨ
ਗੱਲ ਤੇ ਵੇਖੋ, ਜੇ ਕਾਂਗਰਸ ਦਾ ਨਾ ਲੱਗਦਾ ਉਹ ਵੀ ਮਾੜਾ ਸੀ, ਜੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਲੱਗਾ ਤਾਂ ਉਹ ਵੀ ਗੱਲ ਮਾੜੀ ਹੈ।
ਜੇਕਰ ਕਾਂਗਰਸ ਪਾਰਟੀ ਦਾ ਉਮੀਦਵਾਰ ਇੱਥੋਂ ਜਿੱਤਦਾ ਹੈ ਤੇ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਅੱਗੇ ਵਧਦੇ?
ਅਸੀਂ ਜਿਹੜੇ ਪੰਜਾਬ 'ਚ ਨਸ਼ਿਆਂ ਦਾ ਦੌਰ ਚੱਲਣ ਡਿਆ ਤੇ ਜੋ ਜਿਹੜੀ ਬੇਰੁਜ਼ਗਾਰੀ ਆ, ਜੋ ਮਹਿੰਗਾਈ ਆ, ਉਹਨਾਂ ਮੁੱਦਿਆਂ ਨੂੰ ਹੱਲ ਕਰਾਵਾਂਗੇ।
ਸਰਦਾਰ ਜੀ, ਕੀ ਨਾਮ ਆਪਣਾ ਜੀ?
ਮੈਂ ਹਰਦੇਵ ਸਿੰਘ ਨਾਗੋਕੇ ਜੀ।
ਅੱਜ ਜਿਹੜੀ ਚੋਣ ਹੋ ਰਹੀ ਆ, ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਕਿਹੜੀ ਪਾਰਟੀ ਇਸ ਵਕਤ ਅੱਗੇ ਜਾ ਰਹੀ ਹੈ?
ਜਿੱਥੋਂ ਤੱਕ ਪਾਰਟੀ ਦਾ ਸਵਾਲ ਆ, ਸਾਡਾ ਨਾਗੋਕੇ ਪਿੰਡ ਬਹੁਤ ਇਤਿਹਾਸਕ ਨਗਰ ਪਿੰਡ ਵਾ। ਇਸ ਕਰਕੇ ਅੱਜ ਪਿੰਡ ਦੇ ਲੋਕਾਂ ਦਾ ਇੱਕ ਮਨ ਸੀਗਾ ਕਿ ਅਸੀਂ ਸਾਂਝੇ ਤੌਰ ਤੇ ਜਿਹੜਾ ਵਾ ਉਮੀਦਵਾਰ ਦਿੱਤਾ ਜਾਵੇ। ਇਸ ਕਰਕੇ ਅਸੀਂ ਲੋਕਾਂ ਦੀ ਇਸ ਮੰਗ ਨੂੰ ਵੇਖਦੇ ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਵਾਰਸ ਪੰਜਾਬ ਵੱਲੋਂ ਅਸੀਂ ਸਾਂਝਾ ਉਮੀਦਵਾਰ ਸਰਦਾਰ ਦਲਬੀਰ ਸਿੰਘ ਜੀ ਜਿਹੜਾ ਵਾ, ਉਹਨਾਂ ਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਵਾ। ਉਹਨਾਂ ਦਾ ਚੋਣ ਨਿਸ਼ਾਨ ਟਾਰਚ ਵਾ ਔਰ ਸਾਡਾ ਪੰਥਕ ਪਿੰਡ ਵਾ, ਪੰਥਕ ਸੋਚ ਵਾਲਾ ਪਿੰਡ ਵਾ। ਇਸ ਕਰਕੇ ਸਾਰੇ ਸਮੂਹ ਨਗਰ ਨਿਵਾਸੀ ਸਾਡਾ ਬਹੁਤ ਵੱਡਾ ਜਿਹੜਾ ਉਹਨਾਂ ਨੇ ਸਾਥ ਦੇ ਰਹੇ ਆ ਤੇ ਬਹੁਤ ਵੱਡੇ ਲੈਵਲ ਤੇ ਜਿਹੜੀ ਆ ਉਹ ਸਾਡੀ ਜਿਹੜੀ ਆ ਉਹ ਜਿੱਤ ਹੋਊਗੀ। ਇਹ ਮੈਂ ਸਮਝਦਾ ਵਾਂ ਜਿੱਤ ਜਿਹੜੀ ਆ ਇਹ ਪੰਥ ਦੀ ਜਿੱਤ ਵਾ। ਸੋ ਸਾਨੂੰ ਆਸ ਆ ਕਿ ਸਾਨੂੰ ਵੱਡੇ ਫਰਕ ਦੇ ਨਾਲ ਜਿਹੜੇ ਲੋਕ ਜਿਤਾਉਣਗੇ।
ਨਾਗੋਕੇ ਸਾਹਿਬ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਤੋਂ ਜਿਹੜੀ ਪਾਰਟੀ ਆ ਹੋਂਦ ਵਿੱਚ ਆ ਰਹੀ ਹੈ, ਕਹਿ ਰਹੇ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਇਸ ਵਕਤ ਖਤਮ ਹੋ ਚੁੱਕੀ, ਲੇਕਿਨ ਤਰਨਤਾਰਨ ਦੇ ਵਿੱਚ ਜੋ VOTING ਵੇਖੀ ਗਈ ਆ ਉਹਦੇ ਮੁਤਾਬਕ ਦੁਬਾਰਾ ਤੋਂ ਜਿਹੜੀ ਪਾਰਟੀ ਆ ਹੋਂਦ ਵਿੱਚ ਆ ਤੇ ਕਹਿ ਰਿਹਾ ਕਿ ਡਾਇਨਾਸੌਰ ਆ ਰਿਹਾ, ਕਿ ਉੱਥੇ ਲੱਗਦਾ ਨਹੀਂ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਨਹੀਂ ਲੱਗਾ ਜਾਂ ਤੁਸੀਂ ਕੈਂਡੀਡੇਟ ਨਹੀਂ ਖਿਲਾਇਆ, ਇੱਥੇ ਇਹ ਨਹੀਂ ਲੱਗਦਾ ਕਿ ਇਹਦੇ ਨਾਲ ਕੋਈ ਨੁਕਸਾਨ ਹੋਏਗਾ?
ਬਿਲਕੁਲ ਜੀ, ਇਹ ਸਾਰਾ ਕੂੜ ਪ੍ਰਚਾਰ ਸੀਗਾ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵਾ। ਸ਼੍ਰੋਮਣੀ ਅਕਾਲੀ ਦਲ ਜਿਹੜੀ ਉਹ ਸ਼ਹੀਦਾਂ ਦੀ ਜਥੇਬੰਦੀ ਆ, ਉਹ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੋਂਦ ਦੇ ਵਿੱਚ ਆਇਆ ਸੀਗਾ। ਇਹ ਸਮੇਂ ਦੇ ਕੋਈ ਉਤਰਾਅ ਚੜ੍ਹਾਅ ਹੁੰਦੇ ਵਾ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਸੀ, ਉਹਦੇ ਵਿੱਚ ਜਿਹੜਾ ਬਹੁਤ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤਾ ਗਿਆ, ਪਰ ਅੱਜ ਲੋਕਾਂ ਨੂੰ ਸਾਰਾ ਕੁਝ ਸਮਝ ਆ ਗਿਆ ਵਾ। ਇਸ ਕਰਕੇ ਲੋਕ ਧੜਾ ਧੜ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਆ। ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੋਈ ਆ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ, ਪਰ ਅਸੀਂ ਸਮਝਦੇ ਹਾਂ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਫਤਵਾ ਦਿੱਤਾ।
ਪਰ ਇੱਥੇ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਕਿ ਸਾਂਝਾ ਤੁਸੀਂ ਇੱਕ ਕੈਂਡੀਡੇਟ ਖਿਲਾਰਿਆ, ਇੱਥੇ ਲੱਗਦਾ ਨਹੀਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕੈਂਡੀਡੇਟ ਖਲੋਣਾ ਚਾਹੀਦਾ ਸੀ?
ਜੋ ਸਾਡੇ ਜਿਹੜੀ ਸੰਗਤ ਹੁੰਦੀ ਆ ਉਹ ਬਹੁਤ ਵੱਡੀ ਹੁੰਦੀ ਆ। ਸੰਗਤ ਦੀ ਜਿਹੜੀ ਗੱਲ ਮੰਨਣੀ ਪੈਣੀ ਚਾਹੀਦੀ, ਹਰ ਇੱਕ ਨੂੰ ਮੰਨਣੀ ਚਾਹੀਦੀ ਆ। ਇਸ ਕਰਕੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਵੇਖਦੇ ਹੋਏ ਇਹ ਜਿਹੜਾ ਫੈਸਲਾ ਸਮੁੱਚੇ ਤੌਰ ਤੇ ਨਗਰ ਨਿਵਾਸੀਆਂ ਵੱਲੋਂ ਲਿਆ ਗਿਆ ਵਾ। ਕਿਸੇ ਪਾਰਟੀ ਦਾ ਕੋਈ ਇਹਦੇ ਵਿੱਚ ਦਖਲ ਨਹੀਂ ਹੈਗਾ। ਸਿਰਫ ਤੇ ਸਿਰਫ ਅਸੀਂ ਇੱਕ ਪਿੰਡ ਲੈਵਲ ਤੇ ਜਿਹੜਾ ਵਾ ਉਹ ਅਸੀਂ ਇਹ ਪੰਥਕ ਸੋਚ ਵਾਲਾ ਬੰਦਾ ਵਾ ਦਲਬੀਰ ਸਿੰਘ ਦੇ ਵਿੱਚ, ਇਹ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਆ ਰਿਹਾ ਵਾ। ਇਸ ਕਰਕੇ ਇਹ ਸਾਰੇ ਸਾਥੀ ਜਿੰਨੇ ਮੇਰੇ ਖਲੋਤੇ ਆ, ਜਥੇਦਾਰ ਰਾਮ ਸਿੰਘ ਜੀ ਸਾਬਕਾ ਸਰਪੰਚ, ਸਾਡੇ ਦਲਬੀਰ ਸਿੰਘ ਹੋਣੀ, ਸਰਦਾਰ ਬਲਦੀਪ ਸਿੰਘ ਜੀ ਸਾਬਕਾ ਸਰਪੰਚ, ਇਹ ਸਾਰਿਆਂ ਦਾ ਇਹ ਮਨ ਸੀ ਕਿ ਆਪਾਂ ਇੱਕ ਇਤਿਹਾਸਕ ਨਗਰ ਵਾ, ਇਹਦੇ ਵਿੱਚ ਆਪਾਂ ਚੰਗੀ ਸੋਚ ਦੇ ਨਾਲ ਜਿਹੜਾ ਅੱਗੇ ਲਿਆਈਏ।
ਪਰ ਹੋ ਸਕਦਾ ਵਿਰੋਧੀ ਕਿਤੇ ਨਾ ਕਿਤੇ ਸੋਚਦੇ ਹੋਣ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ ਅਕਾਲੀ ਦਲ ਨੂੰ ਤੇ ਤਾਂ ਕਰਕੇ ਇਹਨਾਂ ਨੇ।
ਵਿਰੋਧੀਆਂ ਦਾ ਕੰਮ ਜਿਹੜਾ ਹੁੰਦਾ ਵਾ ਉਹ ਪ੍ਰਚਾਰ ਕਰਨਾ ਹੁੰਦਾ ਵਾ, ਪਰ ਸਾਨੂੰ ਉਸ ਪ੍ਰਚਾਰ ਦੀ ਕੋਈ ਪਰਵਾਹ ਨਹੀਂ, ਕਿਉਂਕਿ ਲੋਕ ਸਾਡੇ ਨਾਲ ਵਾ। ਤੁਸੀਂ ਵੇਖ ਰਹੇ ਜੇ ਸਾਡੇ ਬੂਥ ਦੇ ਉੱਤੇ ਕਿਸ ਤਰ੍ਹਾਂ ਰੌਣਕ ਲੱਗੀ ਹੋਈ ਆ। ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਅ ਵਾ, ਇੱਕ ਤੇ ਪਿੰਡ ਦੇ ਵਿੱਚ ਜਿਹੜਾ ਬਹੁਤ ਵਧੀਆ ਜਿਹੜਾ ਫੈਸਲਾ ਕੀਤਾ ਗਿਆ, ਕਿਉਂਕਿ ਸਾਡਾ ਨਗਰ ਜਿਹੜਾ ਵਾ ਬਹੁਤ ਵੱਡਾ ਨਗਰ ਵਾ, ਬਹੁਤ ਵੱਡੀ ਪੱਧਰ ਤੇ ਇਸ ਪਿੰਡ ਦਾ ਨਾਮ ਆ, ਕਿਉਂਕਿ ਇਹ ਸਾਡੇ ਨਾਗੋਕੇ ਪਿੰਡ ਦੇ ਬਹੁਤ ਵੱਡੇ ਵੱਡੇ ਜਥੇਦਾਰ ਹੋਏ ਨੇ, ਜਿਨ੍ਹਾਂ ਦੇ ਵਿੱਚ ਜਥੇਦਾਰ ਊਧਮ ਸਿੰਘ ਜੀ ਨਾਗੋਕੇ, ਜਥੇਦਾਰ ਮੋਹਨ ਸਿੰਘ ਜੀ, ਗਿਆਨੀ ਕਰਤਾਰ ਸਿੰਘ ਜੀ, ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਜਥੇਦਾਰ ਭਾਨ ਸਿੰਘ ਜੀ ਨਾਗੋਕੇ, ਜਥੇਦਾਰ ਬਲਵੰਤ ਸਿੰਘ ਜੀ ਜੋ ਸ਼੍ਰੋਮਣੀ ਕਮੇਟੀ ਦੇ ਬੜਾ ਲੰਮਾ ਸਮਾਂ ਮੈਂਬਰ ਰਹੇ ਨੇ। ਇਸ ਕਰਕੇ ਇਹ ਪੰਥਕ ਪਿੰਡ ਵਾ, ਕੋਈ ਐਸੀ ਗੱਲ ਨਹੀਂ ਹੈਗੀ।
ਤੇ ਕੀ ਲੱਗਦਾ ਕਿ ਇਸ ਵਾਰ ਮੁਕਾਬਲਾ ਤੁਹਾਡਾ ਕਿਸ ਪਾਰਟੀ ਦੇ ਨਾਲ?
ਮੁਕਾਬਲਾ ਵੇਖੋ ਜੀ, ਅਸੀਂ ਤੇ ਸਮਝਦੇ ਹਾਂ ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਜਿਹੜਾ ਵਾ ਸਾਡੇ ਹੱਕ ਦੇ ਵਿੱਚ ਫਤਵਾ ਦਿੱਤਾ ਵਾ ਔਰ ਬਹੁਤ ਵੱਡੇ ਪੱਧਰ ਤੇ ਸਾਨੂੰ ਜਿਹੜੇ ਲੋਕ ਵੋਟਾਂ ਪਾ ਰਹੇ ਆ, ਮੈਂ ਸਮਝਦਾ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿਹੜਾ ਉਹ ਸਾਡਾ ਉਮੀਦਵਾਰ ਜਿੱਤੂਗਾ।